ਹੂੰ
ਪ੍ਰਭ ਸ਼ਰਨ, ਪ੍ਰਭ ਸ਼ਰਨ ਸਿੰਘ ਆ। ਰਸੀਦਾਂ ਇਹਨੇ ਦਿੱਤੀਆਂ ਵਾ ਯਾਰ, ਰਸੀਦਾਂ ਇਹਦੀਆਂ ਹੈਗੀਆਂ ਵਾ, ਪਰ ਆਪ ਨਾ ਦਫ਼ਤਰ ਵੀ ਬੰਦ ਆ ਤੇ ਨਾ ਦਫ਼ਤਰ 'ਚ ਹੀ ਮਿਲਦਾ।
ਹੂੰ
ਹੁਣ ਇਹਦਾ ਪਿੰਡ ਟਿਕਾਣੇ ਦਾ ਵੀ ਪਤਾ ਨਹੀਂ ਕਿੱਥੋਂ ਦਾ ਵਾ, ਸ਼ਹਿਰ ਦਾ ਕਿ ਕਿੰਨ ਪਿੰਡ ਦਾ ਵਾ।
ਅ- ਅੱਜ ਕਿੰਨੇ ਕੁ ਲੋਕ ਇਕੱਠੇ ਹੋਏ ਨੇ ਅੱਜ?
ਅੱਜ ਵੇਖੋ ਜੀ, ਤੁਹਾਡੇ ਸਾਹਮਣੇ ਹੀ ਆ।
ਇਹ ਸੌ ਤੋਂ ਪਲੱਸ ਆ ਜੀ ਇਸ ਟਾਈਮ ਸਾਰੇ। ਕੁਝ ਲੋਕ ਆਉਂਦੇ ਆ, ਕੁਝ ਇਕੱਠੇ ਹੋ ਗਏ ਆ।
ਹੂੰ
ਤੇ ਤਕਰੀਬਨ ਜਿਹੜੀਆਂ ਸਾਡੀਆਂ ਪੇਮੈਂਟਾਂ ਗਈਆਂ, ਉਹ ਸਾਰੀਆਂ ਚੈੱਕਾਂ ਰਾਹੀਂ ਗਈਆਂ ਇਹਨਾਂ ਦੇ ਅਕਾਊਂਟ ਵਿੱਚ।
ਹੂੰ ਤੇ ਕਿੱਦਾਂ ਹੋਏ ਠੱਗੀ ਦਾ ਸ਼ਿਕਾਰ? ਇਹ ਕਿੱਦਾਂ, ਕਿੱਥੇ ਕਿੱਥੇ ਭੇਜਣ ਦੇ ਨਾਂ ਤੇ ਪੈਸੇ ਲਏ ਨੇ?
ਵੱਖ-ਵੱਖ ਕੰਟਰੀਆਂ 'ਚ ਭੇਜਣ ਦੇ ਨਾਂ ਤੇ ਲਏ ਗਏ ਨੇ, ਕਿਸੇ ਨੂੰ ਨਿਊਜ਼ੀਲੈਂਡ, ਕਿਸੇ ਨੂੰ ਆਸਟ੍ਰੇਲੀਆ, ਕਿਸੇ ਨੂੰ ਯੂਕੇ ਤੇ ਕਿਸੇ ਨੂੰ ਕੈਨੇਡਾ।
ਹੂੰ ਹੂੰ
ਇਹਦੇ ਤਿੰਨ ਚਾਰ ਆਫਿਸ ਜੀ ਸਾਰੇ ਇਸ ਟਾਈਮ ਬੰਦ ਆ, ਜਿੰਨੇ ਇਹਦੇ ਸਟਾਫ ਮੈਂਬਰ ਬੰਦ ਆ।
ਬੱਚੇ ਦੀ ਜ਼ਿੰਦਗੀ ਬਰਬਾਦ ਹੋਈ ਹੈ, ਉਹ ਉਹ ਕਿਹੜੇ ਖਾਤੇ ਜਾਊ?
ਹੂੰ।
ਅੱਛਾ।
ਹਾਂਜੀ, ਮੇਰਾ ਨਾਮ ਭੁਪਿੰਦਰ ਕੌਰ ਹੈ।
ਤੋਂ ਮਾਤਾ ਜੀ?
ਮੈਂ ਬਟਾਲਾ ਸ਼ਹਿਰ ਤੋਂ ਆਈ ਹਾਂ। ਮੈਂ ਆਪਣੇ ਬੱਚਾ ਜੋਬਨਦੀਪ ਦੀ ਫਾਈਲ ਲਾਈ ਸੀ ਪ੍ਰਭ ਵੀਜ਼ਾ ਦੇ ਤੇ, ਪਰ ਇਹਨਾਂ ਨੇ ਕੋਈ ਸਾਡੀ ਕਾਰਵਾਈ ਨਹੀਂ ਅੱਗੋਂ ਕੀਤੀ ਹੈਗੀ।
ਹੂੰ।
ਬਸ ਆਫਰ ਲੈਟਰ ਲਿਆ ਦਿੱਤੀ ਆ ਜੀ, ਜੀਟੀ ਲਈ ਟਾਈਮ ਲੱਗਦਾ, ਜੀਟੀ ਲਈ ਟਾਈਮ ਲੱਗਦਾ। ਇਸ ਤਰ੍ਹਾਂ ਕਰ ਕਰਕੇ ਇਹਨਾਂ ਨੇ ਡੇਢ ਦੋ ਸਾਲ ਕੱਢ ਛੱਡੇ ਆ। ਬੱਚੇ ਦਾ ਕਿੰਨਾ ਗੈਪ ਪੈ ਚੁੱਕਿਆ ਹੈ, ਬੱਚਾ ਵੀ ਪਰੇਸ਼ਾਨ, ਅਸੀਂ ਵੀ ਸਰ ਫੜ ਫੜ ਕੇ ਪੈਸੇ ਰਿਸ਼ਤੇਦਾਰਾਂ ਤੋਂ ਮਿਹਨਤ ਕਰ ਕਰਕੇ ਦਿਹਾੜੀਦਾਰ ਬੰਦੇ ਆ। ਪਲੀਜ਼ ਸਾਡੀ ਰਿਕੁਐਸਟ ਹੈ ਕਿ ਸਾਡੇ ਸਾਰੇ ਪੈਸੇ ਵਾਪਸ ਕੀਤੇ ਜਾਣ।
ਕਿੰਨੇ ਪੈਸੇ ਦਿੱਤੇ ਮਾਤਾ ਜੀ?
ਹਾਂਜੀ, ਚਾਰ ਲੱਖ ਸੀ ਸਾਡੇ ਜੀ।
ਕਿਹੜੀ ਥਾਂ ਜਾਣਾ ਹੈ ਬੇਟੇ ਨੇ?
ਹਾਂਜੀ, ਆਸਟ੍ਰੇਲੀਆ ਦੀ ਫਾਈਲ ਲਾਈ ਸੀ ਸਰ। ਤੇ
ਪੈਸੇ ਫੜ ਫੁੜ ਕੇ ਦਿੱਤੇ?
ਹਾਂਜੀ, ਅਸੀਂ ਫੜ ਕੇ ਦਿੱਤੇ ਸੀ, ਮਿਹਨਤ ਕਰ ਕਰਕੇ ਕੁਛ ਕੁਛ ਰਿਸ਼ਤੇਦਾਰਾਂ ਕੋਲੋਂ ਫੜ ਕੇ ਦਿੱਤੇ ਕਿ ਚਲੋ ਅਸੀਂ ਤੁਹਾਡਾ ਸਾਥ ਦੇਵਾਂਗੇ ਕਿ ਬੱਚਾ ਉੱਥੇ ਪਹੁੰਚ ਜਾਏਗਾ ਤਾਂ ਅਸੀਂ ਤੁਹਾਡੇ ਪੈਸੇ ਸਾਰੇ ਵਾਪਸ ਕਰ ਦੇਵਾਂਗੇ।
ਹੁਣ ਤੁਸੀਂ ਇਹਨਾਂ ਨਾਲ ਮਿਲੇ ਜੇ, ਤੁਹਾਨੂੰ ਕੀ ਕਿਹਾ ਇਹਨਾਂ ਨੇ?
ਸਾਨੂੰ ਤਾਂ ਮੀਡੀਆ ਵਾਲੇ ਹੁਣ ਜੋ ਇਕੱਠੇ ਹੋਏ, ਇਹਨਾਂ ਨੇ ਉਹ ਲੈ ਰਹੇ ਨੇ ਇੰਟਰਵਿਊ ਹੋਰ।
ਨਹੀਂ ਨਹੀਂ, ਤੇ ਦਫ਼ਤਰ ਵਾਲਿਆਂ ਨਾਲ ਮੁਲਾਕਾਤ ਹੋਈ ਹੈ ਤੁਹਾਡੀ?
ਹਾਂਜੀ, ਹੋਈ ਸੀ। ਅਸੀਂ ਆਂਦੇ ਰਹੇ ਆ ਤੇ ਕੰਟੈਕਟ 'ਚ ਰਹੇ ਨੇ। ਜੁਲਾਈ ਤੱਕ ਕਹਿੰਦੇ ਸੀ ਸਾਡਾ ਕਲੀਅਰ ਹੋਣਾ, ਕੇਸ ਚੱਲਦਾ ਆ, ਅਸੀਂ ਤੁਹਾਡਾ ਫਾਈਲ ਫਿਰ ਸਟਾਰਟ ਕਰ ਦਾਂਗੇ ਜਾਂ ਤੁਹਾਡੇ ਪੈਸੇ ਵਾਪਸ ਕਰ ਦਾਂਗੇ। ਜੁਲਾਈ ਤੋਂ ਬਾਅਦ ਇਹਨਾਂ ਨੇ ਫੋਨ ਚੱਕਣਾ ਹੀ ਬੰਦ ਕਰ ਦਿੱਤੇ ਜੀ।
ਹੁਣ ਕਿਸੇ ਦਾ ਫੋਨ ਨਹੀਂ ਲੱਗਦਾ?
ਨਹੀਂ ਜੀ, ਕਿਸੇ ਦਾ ਨਹੀਂ ਫੋਨ ਲੱਗਦਾ।
ਹੁਣ ਚਾਹੁੰਦੇ ਕੀ ਜੇ?
ਹੁਣ ਅਸੀਂ ਚਾਹੁੰਦੇ ਹਾਂ ਕਿ ਸਾਡੇ ਪੈਸੇ ਵਾਪਸ ਕੀਤੇ ਜਾਣ। ਸਾਡੇ ਬੱਚੇ ਦੀ ਲਾਈਫ ਤੇ ਇਹਨਾਂ ਨੇ ਖਰਾਬ ਕਰ ਹੀ ਦਿੱਤੀ ਹੋਈ, ਐਕਸਪਾਇਰ ਕਰ ਦਿੱਤੀ ਆਈਲੈਟਸ। ਸਾਨੂੰ ਪਤਾ ਘਰਾਂ ਵਿੱਚ ਸਾਰੇ ਘਰਾਂ ਵਰਗੇ ਘਰ ਨੇ। ਮਿਹਨਤ ਕਰ ਕਰਕੇ ਬੱਚੇ ਨੇ ਆਈਲੈਟਸ ਕੀਤੀ, ਪੈਸੇ ਲਾਏ ਆਈਲੈਟਸ ਤੇ, ਟੈਸਟ ਤੇ, ਤੇ ਸਾਨੂੰ ਕੁਝ ਉਹਦਾ ਰਿਜ਼ਲਟ ਨਹੀਂ ਬੱਚੇ ਦਾ।
ਠੀਕ।
ਮੇਰਾ ਨਾਮ ਸਿਕੰਦਰ ਸਿੰਘ ਜੀ ਭਾਜੀ।
ਕਿੱਥੋਂ ਆਏ ਹੋ?
ਮੇਰਾ ਵੀਪੀਓ ਸਾਰ ਚ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਕੀ ਮਾਮਲਾ ਸਾਰੇ ਇੱਥੇ ਜਮ੍ਹਾਂ ਹੋਏ ਆ, ਇਕੱਠੇ ਹੋਏ?
ਮਾਮਲਾ ਭਾਜੀ ਇਹੀ ਹੈ ਕਿ ਏਜੰਟ ਆ ਕਿ ਪ੍ਰਭ ਸ਼ਰਨ ਸਿੰਘ ਰੰਧਾਵਾ, ਐਵੇਂ ਭੋਲੇ ਭਾਲੇ ਬਿਨਾਂ ਲੋਕਾਂ ਨੂੰ ਉਹਨੇ ਫਸਾਇਆ ਵਾ।
ਜੀ। ਹੂੰ।
ਉਸ ਹਿਸਾਬ ਨਾਲ ਫਿਰ ਕਰ ਕਰਾ ਕੇ ਪੈਸੇ ਠੱਗੇ ਆ।
ਕਿੱਥੇ ਜਾਣ ਲਈ ਜਾਣਾ ਹੈ ਭਾਜੀ?
ਆਸਟ੍ਰੇਲੀਆ ਦੀ ਭਾਜੀ ਲਾਈ ਫਾਈਲ।
ਕਿੰਨਾ ਚਿਰ ਪਹਿਲਾਂ?
ਭਾਜੀ ਇਹ ਦੋ ਹਜ਼ਾਰ ਤੇਈ ਦੇ ਵਿੱਚ ਲਾਈ ਦੂਜੇ ਮਹੀਨੇ ਦੇ।
ਹੂੰ।
ਆਪੇ ਹਿਸਾਬ ਲਾ ਲਓ ਹੁਣ ਦੋ ਹਜ਼ਾਰ ਪੱਚੀ ਪੱਚੀ ਵੀ ਲੰਘ ਹੀ ਚੱਲਿਆ, ਛੱਬੀ ਆ ਚੱਲਿਆ ਵਾ।
ਹੂੰ।
ਕਿੰਨੇ ਪੈਸੇ ਆ ਤੁਹਾਡੇ?
ਭਾਜੀ ਸਾਢੇ ਕੁ ਤਿੰਨ ਲੱਖ ਰੁਪਈਆ ਮੈਂ ਲੈਣ ਵਾਲਾ ਇਹਦੇ ਕੋਲੋਂ।
ਕਿਵੇਂ ਝਾਂਸੇ ਦੇ ਵਿੱਚ ਇਸ ਤਰ੍ਹਾਂ ਇਹਦੇ?
ਝਾਂਸੇ ਵਿੱਚ ਭਾਜੀ ਇਹਨੇ ਜਿਹੜਾ ਆਪਣਾ ਗਾੜੀ ਸਟਾਫ ਰੱਖਿਆ ਸੀ ਨਾ, ਉਹ ਸਟਾਫ ਹੀ ਇਸ ਹਿਸਾਬ ਨਾਲ ਰੱਖਿਆ ਸੀ ਕਿ ਉਹ ਜਿਹੜਾ ਬੰਦਾ ਗਾੜੀ ਕੋਈ ਆਉਂਦਾ ਸੀ ਨਾ, ਉਹਨੂੰ ਗਾਈਡ ਹੀ ਇਸ ਹਿਸਾਬ ਨਾਲ ਕਰਦੇ ਸੀ ਕਿ ਬੰਦੇ ਨੂੰ ਫਸਾ ਲੈਂਦੇ ਸੀ। ਤੇ ਪਹਿਲਾਂ ਕਹਿ ਦਿੰਦੇ ਸੀ ਕਿ ਸਾਨੂੰ ਇੰਨੇ ਪੈਸੇ ਜਿੱਦਾਂ ਜਮ੍ਹਾਂ ਕਰਵਾਓ, ਫਿਰ ਤੁਹਾਡੀ ਫਾਈਲ ਆਪਾਂ ਲਾਵਾਂਗੇ, ਬਾਕੀ ਜਿਹੜੇ ਆ ਉਹ ਵੀਜ਼ਾ ਆਉਣ ਤੋਂ ਬਾਅਦ।
ਤਾਂ ਰਾਬਤਾ ਹੋਇਆ ਤੁਹਾਡਾ ਉਹਦੇ ਨਾਲ?
ਰਾਬਤਾ ਸਾਰਾ ਰਾਬਤਾ ਕੋਈ ਨਹੀਂ ਹੈ, ਮੈਸੇਜ ਤੁਹਾਨੂੰ ਵਿਖਾ ਦਿੰਦਾ, ਕੋਈ ਰਿਪਲਾਈ ਨਹੀਂ ਦੇਣ ਡਿਆ ਗਾੜੀਆਂ।
ਕੀ ਏਜੰਟ ਦਾ ਨਾਮ ਨੂਮ ਕੀ ਹੈ ਭਾਜੀ?
ਇਹਦਾ ਪ੍ਰਭ ਸ਼ਰਨ ਸਿੰਘ ਰੰਧਾਵਾ ਨਾਂ ਇਹਦਾ।
ਤਾਂ ਕਿੱਥੇ ਦਾ ਰਹਿਣ ਵਾਲਾ ਵੈਸੇ?
ਇਹ ਭਾਜੀ ਇਹ ਲੋਕਲੀ ਅੰਮ੍ਰਿਤਸਰ ਦਾ ਵਾ, ਮਰਸੀਟਾ ਰੋਡ ਹੈ ਅੰਮ੍ਰਿਤਸਰ ਇਹਦਾ, ਫਤਿਹਗੜ੍ਹ ਚੂੜੀਆਂ ਰੋਡ ਆ। ਹਾਂਜੀ, ਆਹ ਵੇਖੋ ਸਰ, ਆਹ ਵੇਖੋ, ਕੋਈ ਰਿਸਪੌਂਸ ਨਹੀਂ ਜੇ।
ਤਾਂ
WhatsApp ਤੇ ਕਾਲ ਲੱਗਦੀ ਜੇ, ਡਾਇਰੈਕਟ ਕੋਈ ਕਾਲ ਨਹੀਂ ਜੇ ਲੱਗਦੀ।
ਫੋਟੋ ਹੈ ਜੀ।
ਫੋਟੋ ਵੀ ਤੁਹਾਨੂੰ ਵਿਖਾ ਦਿੰਦੇ ਆ ਇਹਦੀ।
ਤਾਂ ਕੀ ਬਣਿਆ ਜੀ ਇਹ ਹੁਣ ਆਂਦੇ ਜੀ ਇਹ?
ਆਹ ਇਹਦੀ ਫੋਟੋ ਜੇ।
ਕੀ ਆਂਦਾ ਜੀ ਇਹ?
ਕੋਈ ਨਹੀਂ ਭਾਜੀ, ਪਹਿਲਾਂ ਇੱਕ ਸਾਡੇ ਨੇ ਚਾਰ ਪੰਜ ਮਹੀਨੇ ਲੰਘਾਤੇ ਲਾਰੇ ਲਾਉਂਦਿਆਂ ਨੇ। ਹੁਣ ਜਿਹੜਾ ਇਹਦਾ ਦਫ਼ਤਰ ਬਣਾਇਆ ਸੀ ਨੇ ਆਪਣਾ ਅੰਮ੍ਰਿਤਸਰ, ਉਹ ਵੀ ਚੁੱਕ ਕੇ ਲੈ ਗਿਆ ਵਾ ਆਪਣਾ। ਚਾਰ ਦਫ਼ਤਰ ਹੀ ਇਹਦੇ, ਇੱਕ ਰਿਸ਼ੀਕੇਸ਼ ਸੀ, ਇੱਕ ਅੰਮ੍ਰਿਤਸਰ ਸੀ ਤੇ ਇੱਕ ਮੋਹਾਲੀ ਸੀ ਤੇ ਇੱਕ ਬਟਾਲੇ ਸੀਗਾ।
ਹੂੰ।
ਕਿੰਨੇ ਕੁ ਬੰਦਿਆਂ ਨੇ ਟੋਟਲ ਠੱਗੀ ਵੱਜੀ?
ਆ ਸਰ ਫੋਨ ਘੁਮਾਰੋ, ਜਿੰਨੇ ਬੰਦੇ ਖਲੋਤੇ ਆ ਨਾ, ਆਹ ਸਾਰੇ ਇਹਦੇ ਠੱਗੀ ਵਾਲੇ ਹੀ ਆ।
ਤੇ ਹੁਣ ਕੀ ਰਣਨੀਤੀ ਕੀ ਆਪਣੀ?
ਇਹ ਸਾਰੇ ਸਾਰੇ
ਰਣਨੀਤੀ ਸਰ ਆਪਾਂ ਹੁਣ ਇਕੱਠੇ ਹੋ ਗਏ, ਜਿੱਦਾਂ ਵੀ ਆ ਗਾੜੀ ਉਹ ਕਹਿਣਗੇ ਆਪਾਂ ਉਸ ਹਿਸਾਬ ਨਾਲ ਡੀਸੀ ਸਾਹਿਬ ਨੂੰ ਦਵਾਂਗੇ ਕੰਪਲੇਨ ਆਪਣੀ।
ਤੇ ਇਹ ਇਹ ਸਾਰੇ ਆਸਟ੍ਰੇਲੀਆ ਜਾਣ ਵਾਸਤੇ ਹੀ ਸਾਰੇ
ਉਹ ਨਹੀਂ ਨਹੀਂ ਸਰ, ਵੱਖੋ ਵੱਖ ਕੰਟਰੀ ਦੇ, ਕੋਈ ਆਸਟ੍ਰੇਲੀਆ, ਕੋਈ ਨਿਊਜ਼ੀਲੈਂਡ, ਕੋਈ ਕੈਨੇਡਾ, ਕੋਈ ਯੂਕੇ।
ਨਹੀਂ, ਹੁਣ ਜੇ ਆਂਦਾ ਬਾਹਰ ਭੇਜ ਦਾਂਗੇ ਤੇ ਬਾਹਰ ਜਾਣਾ ਚਾਹੁੰਦੇ ਹੋ?
ਹਾਂਜੀ, ਬਾਹਰ ਕਿੱਥੇ ਜਾ ਜਾਣਾ ਸਰ, ਹੁਣ ਤਿੰਨ ਸਾਲ ਤਾਂ ਯਾਨੀ ਸਾਡੇ ਉਦਾਂ ਹੀ ਖਰਾਬ ਹੋ ਗਏ ਆ।
ਜੇ ਬੋਲ
ਬਾਹਰ ਸਾਡਾ ਕਿੱਦਾਂ ਨੂੰ ਬਾਹਰ ਕਿੱਦਾਂ ਘੱਲ ਕਿੱਦਾਂ ਦਊਗਾ ਉਹਨਾਂ ਨੂੰ? ਜੇ ਬਾਹਰ ਦਾ ਫਿਰ ਕਹੂਗਾ ਤੇ ਫਿਰ ਲਾਰੇ ਲੱਪੇ ਆਉਣ ਵਾਲੀ ਗੱਲ ਹੋ ਜਾਣੀ ਹੈ।
ਕਿਹੜੇ ਹਾਲਾਤਾਂ 'ਚ ਪੈਸੇ ਦਿੱਤੇ?
ਉਹ ਸਰ ਤੁਹਾਨੂੰ ਹਾਲਾਤ ਤੁਸੀਂ ਆਪਣੇ ਹਿਸਾਬ ਨਾਲ ਲਾ ਲਓ, ਜਿਹੜੇ ਬੰਦੇ ਨੇ ਉਹ ਚੁੱਕ ਚੁਕਾ ਕੇ ਬਾਹਰ ਜਾਣਾ, ਉਹ ਹਾਲਾਤ ਤੁਸੀਂ ਆਪੇ ਕਿੱਦਾਂ ਦੇ ਹੋਣਗੇ ਇਹਦੇ?
ਜੀ।
ਐਡੇ ਵਧੀਆ ਹਾਲਾਤ ਹੋਣੇ, ਬਾਹਰ ਕਿਉਂ ਜਾਈਏ?
ਅੰਸ਼ ਸ਼ਰਮਾ, ਜੰਮੂ ਤੋਂ।
ਕਿੱਥੋਂ ਆਏ ਹੋ? ਕੀ ਮਾਮਲਾ ਸਾਰਾ?
ਮਾਮਲਾ ਇਹ ਹੈ ਕਿ ਮੇਰੇ ਚਾਰ ਲੱਖ ਫਸੇ ਆ। ਪ੍ਰਭ ਪ੍ਰਭ ਵੀਜ਼ਾ ਵਾਲਾ ਬੰਦਾ ਸੀ, ਉਹਨੇ ਚਾਰ ਲੱਖ ਲਿਆ। ਪ੍ਰਭ।
ਕਿਸ ਤਰ੍ਹਾਂ ਪੈਸੇ ਬਤਾਏ, ਕਿਹੜੀ ਥਾਂ ਜਾਣਾ ਹੈ?
ਮੈਂ ਚੰਡੀਗੜ੍ਹ ਗਿਆ ਸੀ, ਫਾਈਲ ਲਵਾਉਣ ਗਿਆ ਸੀ, ਆਸਟ੍ਰੇਲੀਆ ਜਾਣਾ ਸੀ। ਉੱਤੇ ਉਹਨਾਂ ਨੇ ਕਿਹਾ ਕਿ ਹਾਂ ਬਾਈ, ਤੁਹਾਡੀ ਫਾਈਲ ਲੱਗ ਜਾਊਗੀ। ਮੈਂ ਉਹਨਾਂ ਨੂੰ ਆਪਣਾ ਪ੍ਰੋਸੈਸ ਦਿੱਤਾ ਕਿ ਹਾਂ ਬਾਈ, ਇਹ ਮੇਰੀ ਫਾਈਲ ਹੈਗੀ, ਇੱਦਾਂ ਇੱਦਾਂ ਮੇਰਾ ਉਹ ਹੈ, ਪ੍ਰੋਸੀਜਰ ਹੈ ਇੰਨਾ। ਕਹਿੰਦੇ ਕਿ ਉਹ ਲੱਗ ਜਾਊਗੀ ਤੁਹਾਡੀ ਫਾਈਲ।
ਕਿਹੜੀ ਜਗ੍ਹਾ ਦਾ ਵੀਜ਼ਾ ਲਵਾ ਕੇ?
ਆਸਟ੍ਰੇਲੀਆ।
ਕਿੰਨਾ ਚਿਰ ਹੋ ਗਿਆ ਹੈ?
ਅ, ਡੇਢ ਸਾਲ ਹੋ ਗਿਆ।
ਡੇਢ ਸਾਲ ਚ ਤੁਸੀਂ ਇਹਨਾਂ ਨਾਲ ਰਾਬਤਾ ਕੀਤਾ ਤੇ ਕੀ ਕਹਿੰਦੇ ਸੀ ਤੁਹਾਨੂੰ?
ਮੈਂ ਕਹਿੰਦਾ ਪਿਆ, ਮੈਂ ਜਿੰਨਾ ਜਿਸ ਲਈ ਇਹਨਾਂ ਨੂੰ ਕਿਹਾ ਕਿ ਮੈਂ ਬੈਕਆਊਟ ਕਰਨਾ ਹੈ, ਕਿ ਮੈਂ ਫਾਈਲ ਨਹੀਂ ਲਗਵਾਉਣੀ ਆ, ਮੀ ਮੇਰੇ ਪੈਸੇ ਵਾਪਸ ਦੇ ਦਿਓ। ਕਹਿੰਦੇ ਕਿ ਦੋ ਮਹੀਨੇ ਬਾਅਦ ਮਿਲ ਜੂਗੇ, ਦੋ ਮਹੀਨੇ ਪ੍ਰੋਸੈਸਿੰਗ ਟਾਈਮ ਹੈ, ਮਿਲ ਜੂਗੇ। ਦੋ ਮਹੀਨੇ ਹੋ ਗਏ, ਤਿੰਨ ਮਹੀਨੇ ਹੋ ਗਏ। ਤਿੰਨ ਮਹੀਨੇ ਬਾਅਦ ਮੈਂ ਇਹਨਾਂ ਨੂੰ ਫਿਰ ਇਹ ਕੀਤਾ, ਇੱਦਾਂ ਤਾਂ ਮੈਂ ਇੰਟਰਵਲ ਤੇ ਕਰਦਾ ਪਿਆ ਸੀ ਕਾਲ, ਵਿੱਚ ਕਰਦਾ ਪਿਆ ਸੀ, ਦਸ ਦਸ ਦਿਨ ਬਾਅਦ ਕਾਲ ਕਰ ਦੇਣਾ ਇਹਨਾਂ ਨੂੰ ਕਿ ਕਦੋਂ ਮਿਲਣੇ ਪੈਸੇ, ਕਦੋਂ ਮਿਲਣੇ। ਮਗਰ ਪੰਦਰਾਂ ਜਾਂ ਵੀਹ ਦਿਨ ਬਾਅਦ ਫਿਰ ਇਹ ਕਾਲ ਕੀਤਾ, ਕੋਈ ਰਿਸਪੌਂਸ ਨਹੀਂ। ਅਗਲੀ ਵਾਰ ਮਈ ਮਹੀਨੇ ਕਾਲ ਕੀਤਾ, ਮਈ ਮਹੀਨੇ ਕਹਿੰਦੇ ਕਿ ਦੋ ਮਹੀਨੇ, ਅਠਾਰਾਂ ਜੁਲਾਈ ਨੂੰ ਤੁਹਾਡੇ ਪੈਸੇ ਮਿਲ ਜੂਗੇ, ਉੱਨੀ ਜੁਲਾਈ ਨੂੰ। ਉੱਨੀ ਜੁਲਾਈ ਨੂੰ ਕਾਲ ਕੀਤਾ, ਕਹਿੰਦੇ ਕਿ ਅਹ ਸਾਡਾ ਆਫਿਸ ਬੰਦ ਹੋ ਗਿਆ ਹੈ, ਫਿਰ ਅਗਲੇ ਆਫਿਸ ਦੇ ਜਿਹੜੇ ਉਹ ਆਉਣੇ, ਉਹਦੇ ਪੈਸੇ ਮਿਲ ਜੂਗੇ।
ਮਹੀਨੇ ਬਾਅਦ। ਉਹ ਮਹੀਨਾ ਖਤਮ ਹੋਇਆ ਤੇ ਮਹੀਨੇ ਬਾਅਦ ਜਿਸਲੇ ਮਹੀਨਾ ਖਤਮ ਹੋਇਆ, ਅਗਲਾ ਅਗਲੇ ਪੈਸੇ ਮੈਂ ਮੰਗਣ ਪਿਆ ਤੇ ਉਹਦਾ ਫੋਨ ਬੰਦ ਹੋ ਗਏ, ਸਾਰੇ ਫੋਨ ਬੰਦ ਹੋ ਗਏ। ਮੇਰੇ ਕੋਲ ਇੱਕ ਫੋਨ ਨੰਬਰ ਵੀ ਹੋਇਆ ਜਿਹੜਾ ਚੱਲਦਾ ਪਿਆ, ਉਹ ਮੈਂ ਦੱਸ ਸਰ ਨੂੰ ਦਿੱਤਾ ਪਿਆ, ਉਹ ਮੈਂ ਅਹ, ਤੁਹਾਨੂੰ ਵੀ ਸ਼ੇਅਰ ਕਰ ਦਿਆਂਗਾ। ਉਹ ਮੈਮ ਫੋਨ ਨਹੀਂ ਚੁੱਕਦੀ ਪਈ ਆ। ਔਰ ਇੱਦਾਂ ਵੀ ਮੈਂ ਕਾਲ ਕੀਤਾ ਸਾਰਿਆਂ ਨੂੰ, ਕੋਈ ਕਾਲ ਨਹੀਂ ਚੁੱਕਦਾ, ਕੋਈ ਰਿਸਪੌਂਸ ਨਹੀਂ ਹੈਗਾ।
ਚੰਡੀਗੜ੍ਹ ਵਾਲੇ ਦਫ਼ਤਰ ਤੁਸੀਂ ਗਏ ਸੀ? ਉਹ ਦਫ਼- ਦਫ਼ਤਰ ਬੰਦ ਹੈ?
ਮੈਂ ਬੰਦ ਪਿਆ ਸਾਰੇ। ਜੀ।
ਤੇ ਇੱਥੋਂ ਦਾ, ਕਿੱਥੋਂ ਦਾ, ਅੰਮ੍ਰਿਤਸਰ ਦਾ ਰਹਿਣ ਵਾਲਾ ਪਤਾ ਕਿੱਥੋਂ ਦਾ ਰਹਿਣ ਵਾਲਾ?
ਨਹੀਂ।
ਉਹ ਨਹੀਂ ਪਤਾ।
ਨਹੀਂ।
ਮੇਰਾ ਨਾਮ ਗੁਰਨਾਮ ਸਿੰਘ ਜੀ, ਜ਼ਿਲ੍ਹਾ ਤਰਨਤਾਰਨ ਤੋਂ, ਪਿੰਡ ਬੇਲੇ ਤੋਂ ਹੈ।
ਤੇ ਕਿਸ ਤਰ੍ਹਾਂ ਠੱਗੀ ਵੱਜੀ, ਅਹ ਕਿਹੜੇ ਮੁਲਕ ਜਾਣਾ ਸੀ, ਕਿਹੜਾ ਏਜੰਟ ਸੀ ਇਹ?
ਇਹ ਪ੍ਰਭ ਸਰਨੇ ਦਾ ਨਾਮ ਆ, ਪ੍ਰਭ ਵੀਜ਼ਾ ਕਰਕੇ ਵੱਜਦਾ ਸੀ ਇਹ ਤੇ ਰਣਜੀਤ ਐਵਨਿਊ ਇਸ ਦਾ ਦਫ਼ਤਰ ਸੀ।
ਹੂੰ ਹੂੰ
ਮੈਂ ਨਾ ਇਸ ਤੋਂ ਪਹਿਲਾਂ ਮੈਂ ਆਪਣੀ ਇੱਕ ਵੱਡੀ ਪੋਤਰੀ ਦੇ ਕਾਗਜ਼ ਲਾਏ ਸੀ, ਉਹਨਾਂ ਦਾ ਵੀਜ਼ਾ ਉਹਨਾਂ ਨੇ ਇੱਕ ਸਾਲ ਦੇ ਵਿੱਚ ਆ ਗਿਆ।
ਹੂੰ ਅੱਛਾ।
ਉਹਨੂੰ ਤਿੰਨ ਸਾਲ ਹੋ ਗਏ ਕੋਈ ਨੂੰ ਬਾਹਰ। ਉਹਨੂੰ ਵੇਖ ਕੇ ਮੈਂ ਦੂਸਰੀ ਪੋਤਰੀ ਦੇ ਕਾਗਜ਼ ਲਗਾ ਦਿੱਤੇ।
ਹੂੰ
ਉਹਨਾਂ ਨੇ ਦਸਾਂ ਕੁ ਦਿਨਾਂ ਦੇ ਵਿੱਚ ਸਾਨੂੰ ਆਫਰ ਲੈਟਰ ਜੀ ਉਹ ਦਿਖਾ ਦਿੱਤੀ, ਤੁਹਾਡੀ ਆਫਰ ਲੈਟਰ ਆ ਗਈ ਹੈ, ਤੁਸੀਂ ਪੈਸੇ ਜਮ੍ਹਾਂ ਕਰਾਓ।
ਹੂੰ
ਮੈਂ ਇਹਨਾਂ ਨੂੰ ਪਹਿਲਾਂ ਡੇਢ ਲੱਖ ਜਮ੍ਹਾਂ ਕਰਾਇਆ, ਕਹਿੰਦੇ ਨਹੀਂ ਡੇਢ ਨਹੀਂ, ਚਾਰ ਲੱਖ ਰੁਪਈਆ ਜਮ੍ਹਾਂ ਕਰਾਓ। ਢਾਈ ਲੱਖ ਫਿਰ ਮੈਂ ਜਮ੍ਹਾਂ ਕਰਾ ਦਿੱਤਾ ਉਹਨਾਂ ਨੂੰ। ਉਸ ਤੋਂ ਬਾਅਦ ਉਹਨਾਂ ਨੇ ਸਾਲ ਸਾਨੂੰ ਲਾਰੇ ਲਾਈ ਗਏ, ਤੁਹਾਡਾ ਆ ਗਿਆ, ਅੱਜ ਆ ਗਿਆ, ਭਲਕੇ ਆ ਗਿਆ। ਜੰਮੂ ਮੈਡਮ ਹੈ, ਉਹਦੇ ਨਾਲ ਗੱਲ ਕਰੋ, ਉਹਨੇ ਉਹ ਤੁਹਾਡੇ ਕੇਸ ਡੀਲ ਕਰ ਰਹੀ ਆ। ਕਰਦਿਆਂ ਕਰ ਉਹਨਾਂ ਨਾਲ ਸਾਲ ਲੰਘਾ ਦਿੱਤਾ। ਉੱਧਰੋਂ ਮੇਰੀ ਪੋਤੀ ਦਾ ਇੱਕ ਸਾਲ ਜਿਹੜਾ ਉਹ ਖਰਾਬ ਹੋ ਗਿਆ, ਜਿਹੜਾ ਕਿ ਉਹਨੇ ਕੋਈ ਕੋਰਸ ਕਰ ਲੈਣਾ ਜਾਂ ਕਿੱਦਾਂ ਸੀ ਵੀ ਇਹ ਵੀਜ਼ਾ ਆ ਜਾਣਾ, ਤੇ ਉਹਨੇ ਕੋਰਸ ਵੀ ਨਾ ਕੀਤਾ ਕੋਈ। ਸਾਲ ਬਾਅਦ ਹਾਰ ਕੇ ਅਸੀਂ ਆਪਣੇ ਆਪ ਹੀ ਉਹਨੂੰ ਨਰਸਿੰਗ ਦਾ ਕੋਰਸ ਕਰਾਉਣਾ ਸ਼ੁਰੂ ਕਰਤਾ। ਇਹਨਾਂ ਨੂੰ ਆਖਿਆ ਵੀ ਤੁਸੀਂ ਫਾਈਲ ਵਾਪਸ ਕਰ ਦਿਓ ਸਾਡੀ, ਤੇ ਲਓ ਜੀ ਕਰ ਲਓ, ਵਾਪਸ ਕਰ ਲਓ, ਕਰ ਲਓ।
ਹੂੰ
ਇੱਦਾਂ ਕਰਕੇ ਤੇ ਕਾ ਪਾਸਪੋਰਟ ਸਾਨੂੰ ਦੇ ਦਿੱਤਾ। ਸਾਡੇ ਕੋਲ ਇਹਨਾਂ ਨੇ ਪਾਸਪੋਰਟ ਤੇ ਨਾਲ ਡਾਕੂਮੈਂਟ ਜੋ ਸਕੂਲ ਦੇ ਵਗੈਰਾ ਸਾਰੇ ਲਏ।
ਪੈਸੇ ਕੈਸ਼ ਦਿੱਤੇ ਸੀ?
ਪੈਸੇ ਕੈਸ਼ ਦਿੱਤੇ ਆ, ਕੁਝ ਚੈੱਕ ਰਾਹੀਂ ਦਿੱਤੇ ਸੀ।
ਹੂੰ
ਤੇ ਉਹ ਉਹਨਾਂ ਨੇ ਮਤਲਬ ਸਾਨੂੰ ਆਂਦਾ ਤੁਹਾਨੂੰ ਪੈਸੇ ਵਾਪਸ ਬਾਅਦ 'ਚ ਹੋ ਜਾਣਗੇ। ਪਾਸਬੁੱਕ ਲਈ ਬੈਂਕ ਦੀ, ਏ ਟੀ ਐਮ ਕਾਰਡ, ਜਿਹੜੇ ਸਿਮ ਨਾ ਵਿੱਚ ਬੈਂਕ ਦੇ ਅਟੈਚ, ਉਹ ਸਿਮ ਵੀ ਲੈ ਲਈ ਇਹਨਾਂ ਨੇ। ਸਾਰੇ ਘ- ਸਾਡੇ ਰੱਖ ਲਏ, ਜਿਨ੍ਹਾਂ ਦੇ ਵਿੱਚੋਂ ਨਾ ਸਿੰਮਾਂ ਵਾਪਸ ਕੀਤੀਆਂ ਉਹਨਾਂ ਨੇ ਤੇ ਪੈਸਿਆਂ 'ਚ ਉਹਨਾਂ ਨੇ ਮੈਨੂੰ ਢਾਈ ਲੱਖ ਰੁਪਈਆ ਵਾਪਸ ਕਰਤਾ।
ਕਿੰਨੇ ਕੁ ਲੋਕ ਇੱਥੇ ਆ ਕੇ ਵੇਖਿਆ ਠੱਗੀ ਦਾ ਸ਼ਿਕਾਰ ਹੋਏ ਨੇ?
ਇੱਥੇ ਸਾਡਾ ਅਸੀਂ ਜੀ ਆ ਬਹੁਤ ਚਿਰ ਹੋ ਗਿਆ, ਪੰਦਰਾਂ ਵੀਹ ਦਿਨ ਹੋਏ ਗਰੁੱਪ ਬਣਾਉਣਾ ਸ਼ੁਰੂ ਕੀਤਾ। ਕੋਈ ਪੰਦਰਾਂ ਪਝੱਤਰ ਪਝੱਤਰ ਬੰਦੇ ਜਿਹੜੇ ਆ ਉਹ ਐਡ ਹੋ ਗਏ ਆ ਵਿੱਚ ਗਰੁੱਪ ਦੇ, ਜਿਨ੍ਹਾਂ ਦਾ ਚਾਰ ਲੱਖ ਤੋਂ ਸਾਰਿਆਂ ਦਾ ਤਕਰੀਬਨ ਵੱਧ ਹੀ ਆ।
ਹੂੰ ਹੂੰ
ਮੇਰਾ ਜਾਂ ਇੱਕ ਦੋ ਬੰਦਿਆਂ ਦਾ ਜੇ ਡੇਢ ਡੇਢ ਲੱਖ ਆ, ਬਾਕੀ ਸਾਰਿਆਂ ਦੇ ਵੱਧ ਹੀ ਆ ਜੀ।
ਹੂੰ ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਸਾਡੇ ਇਹ ਜਿਹੜੇ ਪੈਸੇ ਆ ਦਵਾਏ ਜਾਣ, ਕਿਉਂਕਿ ਗਰੀਬਾਂ ਨੇ ਪਤਾ ਨਹੀਂ ਕਿੱਥੋਂ ਫੜ ਫੜ ਕੇ ਪੈਸੇ ਵਿਆਜੀ ਚੁੱਕੇ, ਕਿਸੇ ਨੇ ਕਿਤੋਂ ਚੁੱਕੇ ਆ, ਕਿਸੇ ਨੇ ਪੈਲੀ ਗਹਿਣੇ ਕੀਤੀ ਆ ਤੇ ਸਾਡੇ ਬੱਚੇ ਦਾ ਭਵਿੱਖ ਜਿਹੜਾ ਬਣ ਜੇ। ਪਰ ਇਹਨਾਂ ਨੇ ਸਾਰਾ ਕੀਤੀ ਕਰਾਈ ਤੇ ਪਾਣੀ ਫੇਰਤਾ, ਬੱਚਿਆਂ ਦਾ ਸਾਲ ਸਾਲ ਦਾ ਨੁਕਸਾਨ ਵੀ ਕਰਾਤਾ ਤੇ ਪੈਸੇ ਫੇਰ ਨਹੀਂ ਦੇਣ ਡਏ। ਚੈੱਕ ਸਾਨੂੰ ਇਹਨਾਂ ਜਾਲੀ ਦੇ ਦਿੱਤੇ, ਉਹ ਜਦੋਂ ਬੈਂਕ 'ਚ ਲਾਉਂਦੇ ਆ ਚੈੱਕ ਤੇ ਉਹ ਆ ਕੇ ਵਾਪਸ ਹੋ ਜਾਂਦੇ ਪ ਤੇ ਉਹ ਵੀ ਪੈਸੇ ਨਹੀਂ ਮਿਲੇ ਸਾਨੂੰ। ਚੈੱਕਾਂ ਦੇ ਚੈੱਕ ਨਾਲ ਲਾਓ, ਤੁਹਾਨੂੰ ਪੈਸੇ ਦੇਣੇ। ਜਦੋਂ ਚੈੱਕ ਅਸੀਂ ਲਾਉਂਦੇ ਹਾਂ ਉਦੋਂ ਸਾਨੂੰ ਥੋੜ੍ਹੇ ਪੈਸੇ ਪੰਜੀ ਹਜ਼ਾਰ ਦੀ ਵਾਪਸ ਕਰ ਦਿੰਦੇ, ਕਦੇ ਪੰਜਾਹ ਹਜ਼ਾਰ ਵਾਪਸ ਕਰ ਦਿੰਦੇ ਆ।
ਠੀਕ।
ਮੇਰਾ ਨਾਮ ਨਰਵੈਲ ਸਿੰਘ ਹੈ ਜੀ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਤਰਨਤਾਰਨ ਦਾ ਰਹਿਣ ਵਾਲਾ ਜੀ।
ਕੀ ਗੱਲ ਹੋਈ ਤੁਹਾਡੇ ਨਾਲ?
ਮੈਂ ਆਪਣੀ ਬੇਟੀ ਦਾ ਪ੍ਰਭ ਵੀਜ਼ਾ ਵਾਲਿਆਂ ਕੋਲ ਵੀਜ਼ਾ ਲਵਾਇਆ ਸੀਗਾ, ਫਾਈਲ ਲਾਈ ਸੀਗੀ ਇਹਨਾਂ ਦੀ।
ਹੂੰ ਕਿੱਥੇ ਭੇਜਣਾ ਹੈ?
ਆਸਟ੍ਰੇਲੀਆ ਭੇਜਣ ਵਾਸਤੇ ਲਾਈ ਸੀ ਜੀ।
ਕਿੰਨੇ ਲੱਖ?
ਮੈਂ ਇਹਨਾਂ ਨਾਲ ਸਾਢੇ ਚੌਦਾਂ ਲੱਖ ਦੀ ਗੱਲ ਹੋਈ ਸੀ ਇਹਨਾਂ ਨਾਲ, ਤੇ ਸਾਢੇ ਚੌਦਾਂ ਲੱਖ ਚੋਂ ਮੁੜ ਕੇ ਇਹਨਾਂ ਨੇ ਜਦੋਂ ਆਫਰ ਲੈਟਰ ਮੰਗਾ ਲਈ, ਇੰਟਰਵਿਊ ਹੋ ਗਈ, ਉਦੋਂ ਬਾਅਦ ਕਹਿੰਦੇ ਵੀ ਫੀਸ ਵੱਧ ਗਈ ਆ ਯੂਨੀਵਰਸਿਟੀ ਦੀ ਤੇ ਤੁਹਾਨੂੰ ਸਾਢੇ ਸਤਾਰਾਂ ਲੱਖ ਰੁਪਏ ਦੇਣਾ ਪੈਣਾ।
ਹੂੰ। ਅੱਛਾ।
ਤੇ ਅਸੀਂ ਚਲੋ ਬੱਚਾ ਭੇਜਣ ਕਰਕੇ ਅਸੀਂ ਜੈਸ ਕਰ ਦਿੱਤਾ ਫੇਰ ਇਹਨਾਂ ਨੂੰ ਵੀ ਕੋਈ ਗੱਲ ਨਹੀਂ ਕਿ ਚਲੋ ਸਾਢੇ ਸਤਾਰਾਂ ਤੇ ਫਿਰ ਅਸੀਂ ਸਾਢੇ ਸਤਾਰਾਂ ਭਰ ਦਿਆਂਗੇ।
ਆ ਮੁੰਡਾ ਭੇਜ ਦਿਓ। ਅੱਛਾ।
ਤੇ ਮੁੜ ਕੇ ਇਹਨਾਂ ਨੇ ਬੱਚੀ ਦਾ ਮੈਡੀਕਲ ਵੀ ਕਰਵਾ ਲਿਆ, ਪਾਸਪੋਰਟ ਵੀ ਲੈ ਲਿਆ ਇਹਨਾਂ ਨੇ ਜੀ।
ਹੂੰ। ਹੂੰ।
ਤੇ ਪਾਸਪੋਰਟ ਲੈਣ ਤੋਂ ਬਾਅਦ ਮੁੜ ਕੇ ਲਾਰੇ ਲਾਉਣ ਲੱਗ ਗਏ ਜੀ ਇਹ।
ਹੂੰ। ਅੱਛਾ, ਫਿਰ?
ਤੇ ਫਿਰ ਮੁੜ ਕੇ ਅ, ਇਹਨਾਂ ਦੇ ਚੱਕਰ ਮਾਰੇ ਮੈਂ ਜੀ, ਬਹੁਤ ਚੱਕਰ ਮਾਰਦਾ ਰਿਹਾ ਤੇ ਮੈਨੂੰ ਪੈਸੇ ਨਹੀਂ ਦਿੱਤੇ ਇਹਨਾਂ ਨੇ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਮੈਨੂੰ ਲਾਰੇ ਲਾਈ ਗਏ, ਤੁਹਾਡਾ ਅਗਲੇ ਮਹੀਨੇ ਵੀਜ਼ਾ ਆ ਜਾਣਾ, ਤੁਹਾਡਾ ਪੰਦਰਾਂ ਦਿਨਾਂ ਨੂੰ ਵੀਜ਼ਾ ਆ ਜਾਣਾ ਵਾ।
ਕਿੰਨੇ? ਹਾਂਜੀ ਹਾਂਜੀ।
ਤੇ ਮੈਂ ਤਾਂ ਪੈਸੇ ਵੀ ਵੀਰ ਜੀ ਅ, ਵਿਆਜੀ ਫੜ ਕੇ ਦਿੱਤੇ ਕਿ ਮੈਨੂੰ ਡੇਢ ਸਾਲ ਹੋ ਗਿਆ ਵਿਆਜ ਭਰਨ ਡਿਆ ਮੈਂ।
ਦੱਸੋ ਕੀ ਕੀ। ਹਾਂਜੀ, ਅੱਜ ਅੱਜ ਕਿਸ ਤਰ੍ਹਾਂ ਇਕੱਠੇ ਹੋਏ ਹੋ? ਕਿੰਨੇ ਹੋ ਆਪਣੇ?
ਅੱਜ ਵੀਰ ਜੀ ਅਸੀਂ ਫਿਰ ਕੋਸ਼ਿਸ਼ ਕੀਤੀ ਕਿ ਆਪਾਂ ਜਿੰਨੇ ਵੀ ਆਪਣੇ ਅੰਮ੍ਰਿਤਸਰ ਦੇ ਬੰਦੇ ਜਿਨ੍ਹਾਂ ਨਾਲ ਠੱਗੀ ਹੋਈ ਆ, ਤੇ ਇੱਕ WhatsApp group ਬਣਾਇਆ ਰਲ ਮਿਲ ਕੇ।
ਹੂੰ। ਹੂੰ। ਦੋ ਮਿੰਟ ਕਰਦਾ ਕਰਦਾ ਦੋ ਮਿੰਟ। ਅੱਛਾ।
ਉਹ WhatsApp group ਬਣਾਉਣ ਲੱਗੇ, ਸਾਰਿਆਂ ਲਿੰਕ ਕੀਤਾ ਵੀ ਕਿਸੇ ਦਾ ਇੱਕ ਬੰਦਾ ਨਾਲ ਦੋ ਬੰਦੇ ਆ, ਉਹ ਨਾਲ ਅਟੈਚ ਹੋ, ਇਹਦੇ ਨਾਲ ਅਟੈਚ ਹੋ ਕੇ ਤੇ ਆਪਾਂ ਇਕੱਠੇ ਹੋ ਕੇ ਤੇ ਇਹ 'ਤੇ ਕਾਰਵਾਈ ਕਰਵਾਈਏ ਤੇ ਪੈਸੇ ਵਾਪਸ ਲਈਏ ਇਹਦੇ ਕੋਲ।
ਹੂੰ। ਹੂੰ।
ਤੇ ਜੇ ਪੈਸੇ ਨਹੀਂ ਵੀ ਮਿਲਦੇ, ਪਰ ਇਹ ਤਾਂ ਨਾ ਖਾ ਲੇਗਾ, ਇਹ ਇਹਨੂੰ ਵੀ ਤੇ ਖਿੱਚਾ ਧੂਈ ਹੋਏਗੀ ਨਾ।
ਹੂੰ।
ਪ੍ਰਸ਼ਾਸਨ ਸਾਡੀ ਕੁਛ ਨਾ ਕੁਛ ਮਦਦ ਕਰੇਗਾ ਨਾ।
ਕਾਰਵਾਈ ਚਾਹੁੰਦੇ ਆ ਇਹਦੇ ਖਿਲਾਫ?
ਬਿਲਕੁਲ ਜੀ, ਅਸੀਂ ਕਾਰਵਾਈ ਚਾਹੁੰਦੇ ਹਾਂ। ਪੈਸਾ ਮਿਲੇ ਨਾ ਮਿਲੇ, ਪਰ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ। ਜਿਹੜੇ ਹੋਰ ਵੀ ਏਜੰਟ ਬੈਠੇ ਇੱਥੇ, ਪ- ਜਿਹੜੇ ਲੋਕਾਂ ਨਾਲ ਠੱਗੀਆਂ ਕਰਦੇ ਆ, ਉਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਮਾਮਲਾ ਸਾਰਾ।
ਸੋ ਇਹਦੇ ਵਿੱਚ ਕੋਈ ਰਣਜੀਤ ਐਵਨਿਊ ਦੇ ਵਿੱਚ ਇੱਕ ਟਰੈਵਲ ਏਜੰਟ ਨੇ ਅ, ਪ੍ਰਭ ਦੇ ਨਾਂ ਤੋਂ, ਪ੍ਰਭ ਡੋਟ ਕਾਮ, ਉਹਨਾਂ ਦੇ ਨਾਲ ਇਹਨਾਂ ਨੇ ਲੋਕਾਂ ਨੇ ਆ ਕੇ ਦੱਸਿਆ ਕਿ ਵੀ ਸਾਡੇ ਨਾਲ ਇਹਨਾਂ ਨੇ ਫਰਾਡ ਕੀਤਾ। ਜਿਹੜੀ ਇਹ ਐਪਲੀਕੇਸ਼ਨ ਹੈਗੀ ਹੈ, ਤਕਰੀਬਨ ਸੱਤਰ ਅੱਸੀ ਬੰਦਿਆਂ ਦੀ ਸਾਈਨਡ ਐਪਲੀਕੇਸ਼ਨ ਸਾਨੂੰ ਦਿੱਤੀ ਗਈ ਹੈ, ਜਿਹੜੀ ਕਿ ਅਸੀਂ ਪੁਲਿਸ ਅਥਾਰਟੀਜ਼ ਨੂੰ ਮਾਰਕ ਕਰ ਰਹੇ ਹਾਂ ਤਾਂ ਕਿ ਫਰਦਰ ਇਹਦੇ ਉੱਤੇ ਇਨਵੈਸਟੀਗੇਸ਼ਨ ਡੂੰਘਾਈ ਦੇ ਨਾਲ ਕੀਤੀ ਜਾ ਸਕੇ।
ਇਹ ਬਾਹਰ ਬਾਹਰ ਜਾਣ ਵਾਸਤੇ ਭਰੇ ਨੇ ਪੈਸੇ?
ਇਹਦੇ ਬਾਰੇ ਇਹਨਾਂ ਨੇ ਇਮੀਗ੍ਰੇਸ਼ਨ ਵਾਸਤੇ ਹੀ ਦੱਸਿਆ। ਹਾਂ, ਜਿਹੜੀ ਸੈਪਰੇਟ ਡਿਟੇਲਸ ਹੈ ਇਸ ਐਪਲੀਕੇਸ਼ਨ 'ਚ, ਇਹਨਾਂ ਨੇ ਕਲੱਬ ਕਰਕੇ ਐਪਲੀਕੇਸ਼ਨ ਦਿੱਤੀ ਹੈ, ਜਿਹੜੇ ਸਾਰੇ ਪੀੜਤ ਇੱਥੇ ਆਏ ਨੇ।
ਸਰ, ਇਹ ਏਜੰਟ ਲਾਇਸੈਂਸ ਹੋਲਡਰ ਹੈ ਜਾਂ ਵੈਸੇ?
ਇਹ ਏਜੰਟ ਦਾ ਲਾਇਸੈਂਸ ਜੋ ਮੈਨੂੰ ਪਤਾ ਲੱਗਿਆ ਜ਼ੁਬਾਨੀ ਤੌਰ ਤੇ, ਉਹ ਕੈਂਸਲਡ ਹੈ, ਲੇਕਿਨ ਇਹਨੂੰ ਅਸੀਂ ਇਹ ਵੀ ਚੈੱਕ ਕਰਾਂਗੇ ਵੀ ਇਹਦਾ ਕੈਂਸਲਡ ਹੈ ਜਾਂ ਨਹੀਂ ਹੈ।
ਸਰ, ਇਸ ਤੋਂ ਇਲਾਵਾ ਵੀ ਬਹੁਤ ਸਾਰੇ ਇਮੀਗ੍ਰੇਸ਼ਨ ਸੈਂਟਰ ਨੇ, ਕਿ ਹੁਣ ਉਹਨਾਂ ਦੇ ਉੱਤੇ ਵੀ ਕੋਈ ਨਕੇਲ ਪਾਈ ਜਾਊਗੀ ਕਿ ਪ੍ਰਸ਼ਾਸਨ ਆਪਣੇ ਤੌਰ ਤੇ ਕੋਈ ਕਾਰਵਾਈ ਕਰੂਗਾ?
ਪੀਰੀਓਡਿਕ ਚੈਕਿੰਗਸ ਹੁੰਦੀਆਂ ਜੀ। ਜਿਹੜਾ ਵੀ ਕੋਈ ਵੀ ਇਮੀਗ੍ਰੇਸ਼ਨ, ਕੋਈ ਵੀ ਜਿਹੜਾ ਸਾਡਾ ਐਕਟ ਬਣਿਆ ਹੋਇਆ ਦੋ ਹਜ਼ਾਰ ਬਾਰਾਂ ਦਾ, ਇਹਦੇ ਉੱਤੇ ਉਹਦੇ ਅੰਡਰ ਪੀਰੀਓਡਿਕ ਚੈਕਿੰਗਸ ਹੁੰਦੀਆਂ।
ਖਾਸ ਕਰਕੇ ਸਰ, ਨੀਂਦ ਨੂੰ ਇਲਾਕੇ 'ਚ ਬੜੇ ਇਸ ਤਰ੍ਹਾਂ ਦੇ ਦਫ਼ਤਰ ਹੈਗੇ ਨੇ, ਬੜੇ ਲੋਕ ਭੋਲੇ ਭਾਲੇ ਲੋਕ ਫਸ ਜਾਂਦੇ ਨੇ ਉੱਥੇ ਆ ਕੇ। ਉੱਥੇ ਵੀ ਕਾਫੀ ਏਜੰ- ਹੈਗੇ ਨੇ ਏਜੰਟ।
ਇਕੱਲਾ ਆਪਾਂ ਰਣਜੀਤ ਐਵਨਿਊ ਦਾ ਨਹੀਂ ਕਹਿ ਸਕਦੇ ਮੇਰੇ ਖਿਆਲ ਨਾਲ। ਜਦੋਂ ਜਿਵੇਂ ਇਹਨਾਂ ਦਾ ਸਵਾਲ ਇਹ ਸੀਗਾ ਕਿ ਕਾਫੀ ਏਜੰਟਸ ਇਸ ਤਰੀਕੇ ਦਾ ਕਰਦੇ ਆ, ਤਾਂ ਏਰੀਆ ਸਪੈਸੀਫਿਕ ਤਾਂ ਮੇਰੇ ਖਿਆਲ ਨਾਲ ਨਹੀਂ ਹੋਏਗਾ ਕਿ ਰਣਜੀਤ ਐਵਨਿਊ 'ਚ ਹੀ ਫਰਾਡ ਹੁੰਦਾ।
ਹੂੰ।
ਹੋ ਸਕਦਾ ਫਰਾਡ ਜੇ ਕਿਤੇ ਵੀ ਹੋ ਸਕਦਾ।
ਹੂੰ। ਹੁਣ ਤੁਹਾਡੇ ਵੱਲੋਂ ਸਰ ਕੀ ਕਾਰਵਾਈ, ਕਿਹਨੂੰ ਮਾਰਕਾ ਮਾਰ
ਮੈਂ ਆਲਰੇਡੀ ਜਿਵੇਂ ਤੁਹਾਨੂੰ ਦੱਸਿਆ, ਅਸੀਂ ਇਹ ਪੁਲਿਸ ਅਥਾਰਟੀਜ਼ ਕਮਿਸ਼ਨਰੇਟ 'ਚ ਵੀ, ਕਿਉਂਕਿ ਪੀੜਤ ਵੱਖ-ਵੱਖ ਹਿੱਸਿਆਂ ਤੋਂ ਆਏ ਨੇ, ਕਮਿਸ਼ਨਰੇਟ 'ਚ ਵੀ ਔਰ ਰੂਰਲ 'ਚ ਵੀ, ਦੋਨਾਂ 'ਚ ਭੇਜ ਰਹੇ ਹਾਂ।
ਹੂੰ।